ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਅੱਜ ਮੈਂ ਇੱਕ ਹੋਰ ਨਵੀਂ ਅੱਖੀ ਦੇਖੀ ਕਹਾਣੀ ਨੂੰ ਬਿਆਨ ਕਰਨ ਜਾ ਰਹੀ ਹਾਂ। ਇਹ ਕਹਾਣੀ ਮੇਰੇ ਪਿੰਡ ਦੀ ਉਸ ਔਰਤ ਦੀ ਹੈ ਜਿਸ ਦਾ ਨਾਮ ਕੁਲਵਿੰਦਰ ਕੌਰ ਹੈ, ਜਿਸ ਦੀ ਉਮਰ ਉਮਰ ਹੁਣ ਤਕਰੀਬਨ ਚਾਲੀ ਪੰਤਾਲੀ ਸਾਲ ਦੇ ਕਰੀਬ ਹੈ। ਕੁਲਵਿੰਦਰ ਕੌਰ ਹੁਣੀ ਤਿੰਨ ਭੈਣਾਂ ਸੀ, ਉਹਨਾਂ ਦਾ ਇੱਕ ਭਰਾ ਸੀ। ਕੁਲਵਿੰਦਰ ਕੌਰ ਉਹਨਾਂ ਵਿੱਚੋਂ ਸਭ ਤੋਂ ਵੱਡੀ ਭੈਣ ਸੀ। ਉਸ ਵਕਤ ਕੁਝ ਜਦੋਂ ਕਿਸੇ ਧੀ ਦਾ ਵਿਆਹ ਕੀਤਾ ਜਾਂਦਾ ਸੀ ਤਾਂ ਦਿੱਤ ਦਾਜ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਸੀ। ਬਸ ਇਸੇ ਚੀਜ਼ ਦੀ ਬਲੀ ਕੁਲਵਿੰਦਰ ਕੌਰ ਚੜ੍ਹ ਗਈ। ਕੁਲਵਿੰਦਰ ਦੇ ਪਿਤਾ ਕੋਲ ਕੋਈ ਦੋ ਤਿੰਨ ਕਿੱਲੇ ਜ਼ਮੀਨ ਦੇ ਸੀ, ਜਿਸ ਕਾਰਨ ਉਹਨਾਂ ਦੇ ਘਰ ਦਾ ਸਰਕਲ ਠੀਕ ਠਾਕ ਚੱਲਦਾ ਸੀ। ਕੁਲਵਿੰਦਰ ਦਾ ਕਹਿਣਾ ਹੈ ਕਿ ਮੈਂ ਆਪਣੀ ਮਾਂ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੀ ਮਾਂ ਨੇ ਜੋ ਮੇਰੇ ਨਾਲ ਕੀਤਾ, ਸ਼ਾਇਦ ਹੀ ਕਿਸੇ ਨੇ ਆਪਣੀ ਧੀ ਦੇ ਨਾਲ ਅਜਿਹਾ ਕੀਤਾ ਹੋਵੇ। ਮੇਰੀ ਜ਼ਿੰਦਗੀ ਇਹੋ ਜਿਹੀ ਸੀ ਕਿ ਨਾ ਮੈਂ ਸਹੁਰਿਆਂ ਦੀ ਨਾ ਪੇਕੇ ਵਾਲਿਆਂ ਦੀ ਸੀ। ਮੇਰੇ ਮੇਰੀ ਉਮਰ ਤਕਰੀਬਨ ਅਠਾਰਾਂ ਸਾਲ ਹੋ ਚੁੱਕੀ ਸੀ। ਇੱਕ ਦਿਨ ਮੇਰੀ ਮਾਂ ਨੇ ਮਾਂ ਗਵਾਂਢ ਦੇ ਕਿਸੇ ਘਰ ਵਿੱਚ ਗਈ ਹੋਈ ਸੀ। ਉਸਨੇ ਗਵਾਂਢ ਤੋਂ ਆਉਣ ਤੋਂ ਬਾਅਦ ਮੈਨੂੰ ਕਿਹਾ, ਕੱਲ੍ਹ ਨੂੰ ਤੂੰ ਤਿਆਰ ਹੋ ਜਾਣਾ। ਤਾਂ ਮੈਂ ਆਪਣੀ ਮਾਂ ਨੂੰ ਸਵਾਲ ਕੀਤਾ, ਕਿਉਂ ਮਾਂ, ਆਪਾਂ ਕਿਤੇ ਜਾਣਾ ਹੈ? ਮਾਂ ਨੇ ਕਿਹਾ, ਨਹੀਂ, ਕੱਲ੍ਹ ਤੈਨੂੰ ਮੁੰਡੇ ਵਾਲੇ ਦੇਖਣ ਆ ਰਹੇ ਨੇ। ਮੈਂ ਬਹੁਤ ਹੈਰਾਨ ਸੀ। ਮੈਂ ਕਿਹਾ, ਮਾਂ ਅਚਾਨਕ ਵਿਆਹ ਹੈ, ਮਜ਼ਾਕ ਨਹੀਂ, ਕਿਉਂਕਿ ਇਸ ਬਾਰੇ ਸਾਡੇ ਘਰ ਵਿੱਚ ਕੋਈ ਗੱਲ ਨਹੀਂ ਹੋਈ ਸੀ। ਤਾਂ ਮੇਰੀ ਮਾਂ ਕਹਿਣ ਲੱਗੀ ਕਿ ਪੁੱਤ, ਹੁਣ ਮੈਂ ਤੇਰਾ ਵਿਆਹ ਤੈਅ ਕਰ ਦਿੱਤਾ ਹੈ। ਮੈਂ ਕਿਹਾ, ਮਾਂ ਇੰਨੀ ਜਲਦੀ, ਇੰਨੀ ਹੜਬੜਾਹਟ, ਮੈਂ ਹਾਲੇ ਪੜ੍ਹਾਈ ਕਰਨੀ ਹੈ। ਉਸ ਵਕਤ ਮੈਂ ਨੌਵੀਂ ਕਲਾਸ ਵਿੱਚ ਪੜ੍ਹਦੀ ਸੀ ਤੇ ਤੁਸੀਂ ਮੇਰੀ ਸ਼ਾਦੀ ਦਾ ਫੈਸਲਾ ਕਿਵੇਂ ਕਰ ਸਕਦੇ ਹੋ, ਉਹ ਵੀ ਇੰਨੀ ਜਲਦੀ? ਕੀ ਹੋ ਗਿਆ, ਅੱਗ ਤਾਂ ਨਹੀਂ ਲੱਗ ਗਈ? ਨਾਲੇ ਮੇਰੀ ਹਾਲੇ ਵਿਆਹ ਦੀ ਉਮਰ ਨਹੀਂ। ਮੇਰੀ ਮਾਂ ਮੇਰੀ ਮਾਂ ਨੇ ਮੇਰੇ 'ਤੇ ਦਬਾਅ ਬਣਾ ਕੇ ਮੈਨੂੰ ਕਹਿਣ ਲੱਗੀ, ਮੈਂ ਇੱਕ ਵਾਰ ਜੋ ਕਹਿ ਦਿੱਤਾ ਸੋ ਕਹਿ ਦਿੱਤਾ, ਮੈਂ ਤੇਰੇ ਤੋਂ ਪੁੱਛ ਕੇ ਤੇਰਾ ਵਿਆਹ ਦਾ ਫੈਸਲਾ ਨਹੀਂ ਲੈਣਾ, ਸੋ ਚੁੱਪ ਕਰਕੇ ਕੱਲ੍ਹ ਨੂੰ ਵਧੀਆ ਕੱਪੜੇ ਪਾ ਕੇ ਤਿਆਰ ਹੋ ਜਾਣਾ। ਉਸ ਨੇ ਮੇਰੀਆਂ ਭੂਆ ਤੇ ਮਾਮੇ ਹੁਣਾਂ ਨੂੰ ਵੀ ਕਿਸੇ ਦੇ ਘਰੋਂ ਜਾ ਕੇ ਟੈਲੀਫੋਨ ਕਰਕੇ ਸੁਨੇਹਾ ਦੇ ਦਿੱਤਾ ਕਿ ਕੱਲ੍ਹ ਨੂੰ ਸਵੇਰੇ ਟਾਈਮ ਨਾਲ ਆ ਜਾਣਾ, ਕਿਉਂਕਿ ਕੱਲ੍ਹ ਨੂੰ ਸਮੇਤ ਮੁੰਡਾ ਤੇ ਉਸਦਾ ਪਰਿਵਾਰ ਸਭ ਕੁਲਵਿੰਦਰ ਨੂੰ ਦੇਖਣ ਆ ਰਹੇ ਨੇ। ਜੇਕਰ ਤੂੰ ਉਹਨਾਂ ਨੂੰ ਪਸੰਦ ਆ ਗਈ ਤਾਂ ਕੱਲ੍ਹ ਨੂੰ ਉਸ ਕੱਲ੍ਹ ਨੂੰ ਉਸ ਦਾ ਵਿਆਹ ਵੀ ਕਰ ਦੇਣਾ ਹੈ। ਮੈਂ ਬਹੁਤ ਹੈਰਾਨ ਸੀ। ਮੈਂ ਇਨਸਾਨ ਹਾਂ, ਕੋਈ ਗਾਂ ਮੱਝ ਨਹੀਂ ਕਿ ਪਸੰਦ ਆ ਗਈ ਲੈ ਜਾਣਗੇ। ਅਗਲੀ ਸਵੇਰ ਹੋਈ ਤਾਂ ਮੈਂ ਮਾਂ ਦੇ ਕਹਿਣ 'ਤੇ ਤਿਆਰ ਹੋ ਗਈ। ਸੱਤ ਅੱਠ ਜੀਅ ਮੈਨੂੰ ਦੇਖਣ ਲਈ ਅਗਲੇ ਦਿਨ ਆ ਗਏ। ਉਹਨਾਂ ਨੂੰ ਚਾਹ ਪਾਣੀ ਪਿਆਇਆ ਗਿਆ। ਫਿਰ ਮੇਰੀ ਮਾਂ ਮੈਨੂੰ ਉਹਨਾਂ ਦੇ ਸਾਹਮਣੇ ਲੈ ਕੇ ਆਈ। ਮੈਂ ਵੀ ਟੇਢੀ ਜਿਹੀ ਨਜ਼ਰ ਨਾਲ ਦੇਖਿਆ ਕਿ ਮੁੰਡਾ ਕੌਣ ਹੈ, ਪਰ ਉੱਥੇ ਕੋਈ ਮੁੰਡਾ ਮੌਜੂਦ ਨਹੀਂ ਸੀ। ਹੁਣ ਮੈਂ ਸੋਚ ਰਹੀ ਸੀ, ਜਿਸ ਨਾਲ ਮੇਰਾ ਵਿਆਹ ਹੋਣਾ ਹੈ, ਸ਼ਾਇਦ ਉਸ ਨੂੰ ਇੱਥੇ ਸਾਹਮਣੇ ਨਹੀਂ ਲਿਆਂਦਾ ਗਿਆ। ਫਿਰ ਸਾਡੀ ਗਵਾਂਢਣ ਵਿਚੋਲਣ ਕਹਿਣ ਲੱਗੀ ਉਸ ਬੰਦੇ ਨੂੰ, ਜੇ ਪੁੱਤ ਤੈਨੂੰ ਕੁੜੀ ਪਸੰਦ ਹੈ, ਤੂੰ ਪਾਸੇ ਜਾ ਕੇ ਕੋਈ ਗੱਲਬਾਤ ਕਰ ਸਕਦਾ ਹੈ ਇਸ ਦੇ ਨਾਲ। ਉਹ ਬੰਦਾ, ਜਿਸ ਦੀ ਉਮਰ ਪੰਤਾਲੀ ਸਾਲ ਦੇ ਕਰੀਬ ਹੋਵੇਗੀ, ਉਹ ਸਾਡੇ ਘਰ ਦੇ ਇੱਕ ਕਮਰੇ ਵਿੱਚ ਚਲਿਆ ਗਿਆ ਤੇ ਮੈਨੂੰ ਵੀ ਉਸ ਕਮਰੇ ਵਿੱਚ ਭੇਜ ਦਿੱਤਾ ਗਿਆ। ਮੈਂ ਬਹੁਤ ਹੈਰਾਨ ਸੀ। ਮੈਂ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ? ਤਾਂ ਉਹ ਮੈਨੂੰ ਕਹਿਣ ਲੱਗਾ, ਮੈਂ ਹੀ ਹਾਂ ਜਿਸ ਨਾਲ ਤੇਰਾ ਵਿਆਹ ਤੈਅ ਹੋਇਆ ਹੈ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਬੰਦਾ ਤਾਂ ਮੇਰੇ ਪਿਓ ਦਾ ਹਾਣੀ ਸੀ। ਬਸ ਮੇਰੀਆਂ ਤਾਂ ਅੱਖਾਂ ਵਿੱਚੋਂ ਪਾਣੀ ਹੀ ਵਹਿ ਰਿਹਾ ਸੀ। ਮੇਰੇ ਮੂੰਹ ਤੋਂ ਇੱਕ ਹੋਰ ਲਫ਼ਜ਼ ਬਾਹਰ ਨਾ ਨਿਕਲਿਆ। ਮੈਂ ਚੁੱਪ ਕਰਕੇ ਉਸ ਕਮਰੇ ਵਿੱਚੋਂ ਬਾਹਰ ਨਿਕਲ ਆਈ। ਮੈਂ ਦੂਸਰੇ ਕਮਰੇ ਵਿੱਚ ਜਾ ਕੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਇਸ ਇਨਸਾਨ ਨਾਲ ਵਿਆਹ ਨਹੀਂ ਕਰ ਕਰਾਂਗੀ। ਤੂੰ ਮੇਰੀ ਸਕੀ ਮਾਂ ਹੈ ਜਾਂ ਮਤਰੇਈ? ਉਹ ਮੁੰਡਾ ਹੈ, ਉਹ ਤਾਂ ਬੁੱਢਾ ਹੈ, ਉਹ ਮੇਰੇ ਪਿਓ ਦਾ ਹਾਣੀ ਹੈ। ਮਾਂ, ਤੈਨੂੰ ਬਿਲਕੁਲ ਵੀ ਸਮਝ ਨਹੀਂ। ਮਾਂ, ਮੇਰੀ ਮਾਂ ਤਾਂ ਮੇਰੀ ਮਾਂ ਕਹਿਣ ਲੱਗੀ ਕਿ ਹੁਣ ਮੈਂ ਤੇਰੇ ਲਈ ਲੱਭਣ ਲੱਗੀ ਹਾਂ ਹੁਣ ਤੇਰਾ ਹਾਣ ਪ੍ਰਵਾਨ, ਤੇਰੇ ਸੁਪਨਿਆਂ ਦਾ ਰਾਜਕੁਮਾਰ। ਤੈਨੂੰ ਇਹ ਗੱਲ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਤੇਰੇ ਤੋਂ ਇਲਾਵਾ ਵੀ ਤੇਰੀਆਂ ਹੋਰ ਦੋ ਭੈਣਾਂ ਨੇ। ਲੋਕਾਂ ਨੇ ਦਾਜ ਲਈ ਇੰਨੇ ਵੱਡੇ ਵੱਡੇ ਮੂੰਹ ਖੋਲ੍ਹੇ ਨੇ। ਘਰ ਵਿੱਚ ਰੋਟੀ ਪਾਣੀ ਦਾ ਸਰਕਲ ਮਸਾਂ ਚੱਲਦਾ ਹੈ। ਮੈਂ ਕਿੱਥੋਂ ਤੁਹਾਨੂੰ ਦਾਜ ਦੇ ਕੇ ਤੋਰਾਂਗੀ? ਨਾਲੇ ਧੀਆਂ ਜ਼ੁਬਾਨ ਨਹੀਂ ਲੜਾਉਂਦੀਆਂ ਹੁੰਦੀਆਂ, ਜਿੱਥੇ ਮਾਂ-ਬਾਪ ਤੋਰ ਦਿੰਦੇ ਨੇ ਉੱਥੇ ਤੁਰ ਜਾਂਦੀਆਂ। ਫੇਰ ਕੀ ਹੈ, ਉਸ ਮੁੰਡੇ ਵਿੱਚ ਕਮੀ ਵੀ ਕੀ ਹੈ? ਉਹ ਬਹੁਤ ਵਧੀਆ ਘਰ ਪਰਿਵਾਰ ਦਾ ਮੁੰਡਾ ਹੈ। ਹਾਂ, ਥੋੜ੍ਹੀ ਉਮਰ ਜ਼ਿਆਦਾ ਹੈ, ਪਰ ਤੂੰ ਰਾਜ ਕਰੇਂਗੀ ਉਸ ਘਰ ਵਿੱਚ। ਜੇਕਰ ਮੈਂ ਕੋਈ ਤੇਰੀ ਉਮਰ ਦਾ ਮੁੰਡਾ ਲੱਭ ਲਵਾਂਗੀ, ਪਰ ਤੈਨੂੰ ਗਰੀਬ ਘਰੇ ਵਿਆਹ ਦੇਵਾਂਗੀ, ਫਿਰ ਸਾਰੀ ਉਮਰ ਧੱਕੇ ਖਾਂਦੀ ਫਿਰੇਂਗੀ, ਕੰਮ ਕਰਦੀ ਫਿਰੇਂਗੀ। ਪਰ ਮੈਂ ਆਪਣੀ ਮਾਂ ਨੂੰ ਕਿਹਾ, ਮਾਂ, ਮੈਨੂੰ ਧੱਕੇ ਖਾਣੇ ਸਭ ਕੁਝ ਮਨਜ਼ੂਰ ਨੇ, ਪਰ ਮੈਂ ਇਸ ਵਿਅਕਤੀ ਨਾਲ ਵਿਆਹ ਨਹੀਂ ਕਰਾਂਗੀ।
ਉਸ ਬੁੱਢੇ ਨਾਲ ਕਦੇ ਵੀ ਵਿਆਹ ਨਹੀਂ ਕਰਾਂਗੀ। ਪਰ ਉਦੋਂ ਦਾ ਜ਼ਮਾਨਾ ਅੱਜ ਵਰਗਾ ਨਹੀਂ ਸੀ। ਮੇਰੇ ਪਿਓ ਨੇ ਮੈਨੂੰ ਪੱਗ ਦਾ ਵਾਸਤਾ ਦਿੱਤਾ, ਮੇਰੀ ਮਾਂ ਨੇ ਮੈਨੂੰ ਦੂਜੀਆਂ ਭੈਣਾਂ ਦਾ ਘਰ ਦਾ ਵਾਸਤਾ ਦਿੱਤਾ, ਪਰ ਮੈਂ ਚੁੱਪ ਕਰ ਗਈ। ਫਿਰ ਮੈਂ ਚੁੱਪ ਕਰ ਗਈ। ਮੇਰੀਆਂ ਭੂਆ, ਮੇਰੇ ਮਾਮੇ ਇਸ ਰਿਸ਼ਤੇ ਲਈ ਤਿਆਰ ਨਹੀਂ ਸੀ। ਉਹਨਾਂ ਨੇ ਮੇਰੇ ਮਾਂ-ਪਿਓ ਨੂੰ ਬਹੁਤ ਕਿਹਾ, ਪਰ ਉਹਨਾਂ ਨੇ ਕਿਸੇ ਦੀ ਇੱਕ ਨਾ ਸੁਣੀ। ਪਿੰਡ ਦੇ ਗੁਰਦੁਆਰੇ ਵਿੱਚ ਉਸ ਆਦਮੀ ਦੇ ਨਾਲ ਮੇਰੀਆਂ ਲਾਵਾਂ ਪੜ੍ਹਾ ਦਿੱਤੀਆਂ ਗਈਆਂ। ਜਦੋਂ ਮੈਂ ਉਸ ਘਰ ਗਈ ਤਾਂ ਮੈਂ ਦੇਖਿਆ ਉਸ ਘਰ ਵਿੱਚ ਤਿੰਨ ਬੱਚੇ ਖੇਡ ਰਹੇ ਸੀ। ਉਹ ਤਕਰੀਬਨ ਪੰਦਰਾਂ ਸਾਲ, ਤੇਰ੍ਹਾਂ ਸਾਲ ਤੇ ਦਸ ਸਾਲ ਦੇ ਹੋਣਗੇ। ਫਿਰ ਇੱਕ ਪੈਂਤੀ ਛੱਤੀ ਸਾਲ ਦੀ ਲੜਕੀ ਆਉਂਦੀ, ਉਹ ਮੈਨੂੰ ਮਿਲਦੀ ਹੈ, ਮੇਰਾ ਘਰ ਵਿੱਚ ਸਵਾਗਤ ਕਰਦੀ ਹੈ। ਉਹ ਮੈਨੂੰ ਦੀਦੀ ਕਹਿ ਕੇ ਬੁਲਾਉਂਦੀ ਹੈ। ਮੈਂ ਹੈਰਾਨ ਸੀ ਕਿ ਉਹ ਮੇਰੇ ਨਾਲੋਂ ਵੱਡੀ ਉਮਰ ਦੀ, ਕਾਫੀ ਵੱਡੀ ਉਮਰ ਦੀ ਹੈ ਤੇ ਮੈਨੂੰ ਦੀਦੀ ਕਿਉਂ ਕਹਿ ਰਹੀ ਹੈ। ਫਿਰ ਮੈਂ ਉਸ ਫਿਰ ਉਹ ਮੇਰੇ ਨਾਲ ਕੁਝ ਗੱਲਾਂ ਕਰਦੀ ਹੈ। ਫਿਰ ਗੱਲਾਂ ਬਾਤਾਂ ਵਿੱਚ ਹੀ ਉਹ ਮੈਨੂੰ ਆਪਣੇ ਬਾਰੇ ਦੱਸਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇਰੀ ਰਿਸ਼ਤੇ ਵਿੱਚ ਦਰਾਣੀ ਹਾਂ ਤੇ ਤੂੰ ਮੇਰੀ ਜਠਾਣੀ। ਮੈਨੂੰ ਬਹੁਤ ਹੈਰਾਨੀ ਹੁੰਦੀ ਹੈਰਾਨੀ ਹੁੰਦੀ। ਜਦੋਂ ਮੈਂ ਉਸ ਕਮਰੇ ਵਿੱਚ ਬੈਠੀ ਤਾਂ ਮੈਂ ਕ ਸਾਹਮਣੇ ਕੰਧ 'ਤੇ ਲੱਗੀਆਂ ਕੁਝ ਤਸਵੀਰਾਂ ਨੂੰ ਦੇਖਿਆ, ਜੋ ਜਿਸ ਵਿਅਕਤੀ ਦੇ ਨਾਲ ਮੇਰਾ ਵਿਆਹ ਹੋਇਆ ਸੀ, ਜਾਣੀ ਕਿ ਬਲਦੇਵ ਤੇ ਉਸ ਦੀ ਪਹਿਲੀ ਪਤਨੀ ਦੀਆਂ ਤਸਵੀਰਾਂ ਹੁੰਦੀਆਂ ਨੇ। ਫਿਰ ਮੈਂ ਬਹੁਤ ਹੈਰਾਨ ਹੁੰਦੀ ਹਾਂ ਕਿ ਬੰਦਾ ਪਹਿਲਾਂ ਵਿਆਹਿਆ ਹੁੰਦਾ ਹੈ। ਉਸ ਦੇ ਵਿਆਹ ਬਾਰੇ ਮੈਨੂੰ ਮੇਰੇ ਮਾਂ-ਪਿਓ ਨੇ ਵੀ ਬਿਲਕੁਲ ਨਹੀਂ ਦੱਸਿਆ ਸੀ। ਮੇਰਾ ਦਿਲ ਬਹੁਤ ਦੁਖੀ ਹੁੰਦਾ ਹੈ, ਪਰ ਹੁਣ ਮੈਂ ਕੁਝ ਨਹੀਂ ਕਰ ਸਕਦੀ ਸੀ। ਫਿਰ ਮੈਂ ਆਪਣੀ ਦਰਾਣੀ ਦੇ ਕੋਲੋਂ ਉਹ ਘਰ ਵਿੱਚ ਖੇਡ ਰਹੇ ਬੱਚਿਆਂ ਬਾਰੇ ਪੁੱਛਦੀ ਹਾਂ ਕਿ ਆਹ ਤੁਹਾਡੇ ਬੱਚੇ ਨੇ ਤਿੰਨੇ? ਉਹ ਥੋੜ੍ਹੇ ਜਿਹੇ ਹੈਰਾਨੀ ਦੇ ਭਾਵ ਨਾਲ ਮੈਨੂੰ ਦੱਸਦੀ ਹੈ ਤੇ ਪੁੱਛਦੀ ਹੈ ਕਿ ਸ਼ਾਇਦ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਇਹ ਵੱਡੇ ਦੋ ਬੱਚੇ ਜੇਠ ਜੀ ਦੇ ਨੇ, ਯਾਨੀ ਕਿ ਦੀਦੀ ਨਿੰਦਰ ਦੇ ਸੀ। ਮੈਂ ਆਪਣੀ ਦਰਾਣੀ ਨੂੰ ਕਿਹਾ, ਨਹੀਂ, ਮੈਨੂੰ ਕਿਸੇ ਨੇ ਵੀ ਕਿਸੇ ਨੇ ਨਾ ਹੀ ਬਲਦੇਵ ਦੇ ਪਹਿਲੇ ਵਿਆਹ ਬਾਰੇ ਦੱਸਿਆ ਸੀ ਤੇ ਨਾ ਹੀ ਇਹਨਾਂ ਬੱਚਿਆਂ ਬਾਰੇ, ਪਰ ਕਿਉਂ? ਤਾਂ ਮੇਰੀ ਦਰਾਣੀ ਨੇ ਕਿਹਾ, ਇਸ ਗੱਲ ਬਾਰੇ ਤਾਂ ਵੱਡਿਆਂ ਨੂੰ ਹੀ ਪਤਾ ਹੋ ਸਕਦਾ ਹੈ, ਮੈਨੂੰ ਨਹੀਂ। ਅਸਲ ਵਿੱਚ ਛੇ ਮਹੀਨੇ ਪਹਿਲਾਂ ਦੀਦੀ ਨੂੰ ਸੱਪ ਡੰਗ ਗਿਆ ਸੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਤੇ ਆਹ ਛੋਟਾ ਬੇਟਾ ਮੇਰਾ ਹੈ। ਜਦੋਂ ਕੁਲਵਿੰਦਰ ਨੇ ਉਹਨਾਂ ਦੋ ਬੱਚਿਆਂ ਨੂੰ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ, ਕਿਉਂਕਿ ਕੁਲਵਿੰਦਰ ਖੁਦ ਅਠਾਰਾਂ ਸਾਲ ਦੀ ਸੀ, ਬਲਦੇਵ ਦਾ ਵੱਡਾ ਮੁੰਡਾ ਪੰਦਰਾਂ ਸਾਲ ਦਾ, ਕੁੜੀ ਤੇਰ੍ਹਾਂ ਸਾਲ ਦੀ ਸੀ। ਕੁਲਵਿੰਦਰ ਕਹਿੰਦੀ, ਕਿ ਮੈਂ ਦਿਲ ਹੀ ਦਿਲ ਬਹੁਤ ਦੁਖੀ ਹੋਈ। ਮੇਰਾ ਰੋਣਾ ਰੋਣ ਨਿਕਲ ਰਿਹਾ ਸੀ ਕਿ ਮੇਰਾ ਮੇਰੇ ਮਾਂ-ਪਿਓ ਨੇ ਮੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ। ਮੇਰੇ ਤਾਂ ਖੁਦ ਦੇ ਖੇਡਣ ਦੇ ਦਿਨ ਸੀ, ਮੇਰਾ ਦੋ ਬੱਚਿਆਂ ਦੇ ਪਿਓ ਨਾਲ ਵਿਆਹ ਕਰ ਦਿੱਤਾ। ਉਹ ਉਹ ਵੀ ਕਿਸੇ ਦੇ ਕਿਸੇ ਮੁੰਡੇ ਦੇ ਨਾਲ ਨਹੀਂ, ਉਹ ਵੀ ਮੇਰੇ ਪਿਓ ਦਾ ਹਾਣੀ, ਜਿਸ ਦੀ ਉਮਰ ਮੇਰੀ ਉਮਰ ਨਾਲੋਂ ਦੁੱਗਣਾ ਫਰਕ ਸੀ। ਪਰ ਹੁਣ ਕੀ ਕਰਦੀ, ਰਿਸ਼ਤਾ ਤਾਂ ਨਿਭਾਉਣਾ ਹੀ ਸੀ। ਹੌਲੀ ਹੌਲੀ ਉਹ ਬੱਚੇ ਵੀ ਮੇਰੇ ਨਾਲ ਘੁਲ ਮਿਲ ਗਏ। ਬਲਦੇਵ ਦਾ ਸੁਭਾਅ ਅੜ ਅੜਬ ਸੀ। ਉਹ ਪੱਕੀ ਸ਼ਰਾਬ ਪੀਂਦਾ ਸੀ ਹਰ ਰੋਜ਼। ਬੇਸ਼ੱਕ ਘਰ ਵਿੱਚ ਰਿਜ਼ਕ ਤਾਂ ਬਹੁਤ ਸੀ, ਪਰ ਉਸ ਦੇ ਨਾਲ ਮੇਰਾ ਕੋਈ ਉਮਰ ਦਾ ਮੇਲ ਨਹੀਂ ਸੀ। ਮੇਰਾ ਪਿਓ ਤਾਂ ਬਿਲਕੁਲ ਵੀ ਕੋਈ ਨਸ਼ਾ ਨਹੀਂ ਕਰਦਾ ਸੀ, ਨਾ ਸ਼ਰਾਬ ਪੀਂਦਾ ਸੀ। ਇਸ ਕਰਕੇ ਮੇਰੇ ਘਰ ਦਾ ਮਾਹੌਲ ਬਿਲਕੁਲ ਇਸ ਘਰ ਨਾਲੋਂ ਅਲੱਗ ਸੀ। ਪਰ ਜਦੋਂ ਮੈਂ ਬਲਦੇਵ ਨੂੰ ਸ਼ਰਾਬ ਪੀਂਦੇ ਨੂੰ ਦੇਖਦੀ, ਉਹ ਪੀ ਕੇ ਗਾਲਾਂ ਕੱਢਦਾ, ਗੁੱਸੇ ਨਾਲ ਬੋਲਦਾ, ਬਸ ਮੈਂ ਉਸ ਤੋਂ ਹਰ ਪਲ ਡਰਦੀ ਰਹਿੰਦੀ। ਬਸ ਜਿਸ ਦਿਨ ਤੋਂ ਮੇਰਾ ਉਸ ਨਾਲ ਵਿਆਹ ਹੋ ਗਿਆ, ਹਰ ਰੋਜ਼ ਮੈਂ ਡਰ ਡਰ ਕੇ ਦਿਨ ਕੱਢਦੀ। ਜਦੋਂ ਮੈਂ ਆਪਣੇ ਮਾਂ-ਪਿਓ ਦੇ ਘਰ ਜਾਂਦੀ ਤਾਂ ਮੈਂ ਆਪਣੇ ਮਾਂ-ਪਿਓ ਨੂੰ ਬਹੁਤ ਮਰੋੜੇ ਦਿੰਦੀ, ਮਿਹਣੇ ਦਿੰਦੀ ਕਿ ਇਸ ਨਾਲੋਂ ਤਾਂ ਚੰਗਾ ਸੀ ਤੁਸੀਂ ਮੈਨੂੰ ਕਿਸੇ ਗਰੀਬ ਦੇ ਘਰ ਵਿਆਹ ਦਿੰਦੇ, ਕਿਸੇ ਬੇਜ਼ਮੀਨੇ ਦੇ ਘਰ ਵਿਆਹ ਦਿੰਦੇ। ਜੇ ਇਹ ਵੀ ਨਹੀਂ ਹੁੰਦਾ ਸੀ ਤਾਂ ਤੁਸੀਂ ਮੈਨੂੰ ਜੰਮਦੀ ਨੂੰ ਹੀ ਮਾਰ ਦਿੰਦੇ, ਪਰ ਮੇਰੇ ਨਾਲ ਇਹ ਧਰੋਹ ਨਾ ਕਮਾਉਂਦੇ। ਸਹੁਰੇ ਘਰ ਕਦੇ-ਕਦੇ ਮੇਰਾ ਜੀਅ ਕਰਦਾ ਕਿ ਮੈਂ ਇਸ ਜ਼ਿੰਦਗੀ ਤੋਂ ਹੀ ਕੀ ਲੈਣਾ, ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ। ਪਰ ਫਿਰ ਸਹੁਰੇ ਘਰ ਵਿੱਚ ਮੇਰੀ ਦਰਾਣੀ ਦੀ ਉਮਰ ਬੇਸ਼ੱਕ ਮੇਰੇ ਨਾਲੋਂ ਜ਼ਿਆਦਾ ਸੀ, ਪਰ ਉਹ ਮੇਰੇ ਬਹੁਤ ਚੰਗੀ ਦੋਸਤ ਬਣ ਗਈ। ਅਸੀਂ ਇੱਕ ਦੂਸਰੇ ਨਾਲ ਬਹੁਤ ਦਿਲ ਦੀਆਂ ਗੱਲਾਂ ਕਰ ਲੈਂਦੀਆਂ। ਬਸ ਉਸੇ ਦੇ ਸਹਾਰੇ ਉਸ ਘਰ ਵਿੱਚ ਮੇਰਾ ਟਾਈਮ ਲੰਘਦਾ ਰਿਹਾ। ਵਿਆਹ ਦੇ ਤਿੰਨ ਸਾਲਾਂ ਬਾਅਦ ਮੇਰੇ ਘਰ ਇੱਕ ਪੁੱਤਰ ਗਿਆਨਜੀਤ ਨੇ ਜਨਮ ਲਿਆ। ਮੈਂ ਹੁਣ ਗਿਆਨਜੀਤ ਦੀ ਸਾਂਭ ਸੰਭਾਲ ਵਿੱਚ ਬਿਜ਼ੀ ਰਹਿੰਦੀ। ਕੁਛ ਮੇਰੀ ਜ਼ਿੰਦਗੀ ਮੈਨੂੰ ਵਧੀਆ ਲੱਗਣ ਲੱਗ ਗਈ। ਬਲਦੇਵ ਵੀ ਹੁਣ ਕੁਝ ਅੱਗੇ ਨਾਲੋਂ ਸੁਧਰ ਚੁੱਕਾ ਸੀ। ਉਸਨੇ ਸ਼ਰਾਬ ਚੀਨੀ ਪੀਣੀ ਛੱਡ ਦਿੱਤੀ ਸੀ ਤੇ ਮੇਰੀ ਵੀ ਹੁਣ ਅੱਗੇ ਨਾਲੋਂ ਕੁਝ ਕਦਰ ਕਰਨ ਲੱਗ ਗਿਆ ਸੀ। ਇਸ ਤਰ੍ਹਾਂ ਹੁਣ ਗਿਆਨਜੀਤ ਸੱਤ ਸਾਲਾਂ ਦਾ ਹੋ ਚੁੱਕਾ ਸੀ ਤੇ ਬਲਦੇਵ ਦੀ ਇੱਕ ਐਕਸੀਡੈਂਟ ਦੌਰਾਨ ਮੌਤ ਹੋ ਗਈ। ਉਸ ਵਕਤ ਮੇਰੀ ਉਮਰ ਅਠਾਈ ਸਾਲ ਦੀ ਸੀ। ਜਿਸ ਉਮਰ ਵਿੱਚ ਅੱਜ ਕੱਲ੍ਹ ਬੱਚਿਆਂ ਦੇ ਵਿਆਹ ਹੁੰਦੇ ਨੇ, ਉਸ ਉਮਰ ਵਿੱਚ ਮੈਂ ਤਿੰਨ ਬੱਚਿਆਂ ਦੀ ਮਾਂ ਤੇ ਵਿਧਵਾ ਬਣ ਚੁੱਕੀ ਸੀ। ਹੁਣ ਮੇਰੀ ਮੁਸੀਬਤ ਪਹਿਲਾਂ ਨਾਲੋਂ ਵੀ ਵੱਧ ਚੁੱਕੀ ਸੀ। ਮੈਂ ਤਾਂ ਪਹਿਲਾਂ ਵੀ ਬਹੁਤ ਦੁਖੀ ਸੀ ਜਦੋਂ ਮੇਰਾ ਬਲਦੇਵ ਨਾਲ ਵਿਆਹ ਕਰਨਾ ਸੀ। ਇਸ ਗੱਲ ਦਾ ਜਦੋਂ ਮੇਰੀਆਂ ਭੂਆ ਨੂੰ ਪਤਾ ਲੱਗਾ ਸੀ ਤਾਂ ਉਹਨਾਂ ਨੇ ਮੇਰੇ ਮਾਂ-ਪਿਓ ਨੂੰ ਬਹੁਤ ਕਿਹਾ ਸੀ ਕਿ ਤੂੰ ਬਹੁਤ ਗਲਤ ਕਰ ਰਿਹਾ ਏਂ, ਇੰਨੀ ਸੋਹਣੀ ਸੁਨੱਖੀ ਧੀ ਤੂੰ ਕਿਉਂ ਖੂਹ ਵਿੱਚ ਸੁੱਟ ਰਿਹਾ ਏਂ। ਉਹਨਾਂ ਬਹੁਤ ਰੋਕਿਆ, ਪਰ ਮੇਰੇ ਮਾਂ-ਪਿਓ ਨੇ ਉਹਨਾਂ ਦੀ ਇੱਕ ਨਾ ਸੁਣੀ। ਮੇਰੀਆਂ ਭੂਆ ਨੇ ਮੇਰੇ ਪਿਓ ਨੂੰ ਬਹੁਤ ਮਰੋੜੇ ਦਿੱਤੇ ਸੀ ਕਿ ਜੇਕਰ ਤੂੰ ਇਸ ਨੂੰ ਇੱਥੇ ਵਿਆਹਿਆ, ਅਸੀਂ ਤੇਰੇ ਨਾਲ ਬਿਲਕੁਲ ਵੀ ਨਹੀਂ ਵਰਤਾਂਗੀਆਂ। ਪਰ ਮੇਰੇ ਬਲਦੇਵ ਨਾਲ ਸੰਜੋਗ ਬੜੇ ਜ਼ੋਰਾਵਰ ਸੀ। ਤਾਂ ਜਦੋਂ ਬਲਦੇਵ ਦੀ ਮੌਤ ਹੋਈ, ਮੇਰੀਆਂ ਭੂਆ ਨੂੰ ਪਤਾ ਲੱਗਾ ਤਾਂ ਉਸ ਦਿਨ ਉਹ ਪਹਿਲੀ ਵਾਰ ਮੇਰੇ ਘਰ ਆਈਆਂ। ਉਸ ਦਿਨ ਵੀ ਮੇਰੇ ਉਸ ਦਿਨ ਵੀ ਉਹਨਾਂ ਨੇ ਮੇਰੇ ਪਿਓ ਨੂੰ ਬਹੁਤ ਬੁਰਾ ਭਲਾ ਕਿਹਾ ਤੇ ਕਹਿਣ ਲੱਗੀਆਂ, ਆਹ ਹੁਣ ਦੇਖ ਤੇਰੀ ਧੀ ਜਿਸ ਨੂੰ ਤੂੰ ਰਿਜ਼ਕ ਨੂੰ ਦੇਖ ਕੇ ਵਿਆਹਿਆ ਸੀ, ਬਸ ਉਹ ਰਿਜ਼ਕ ਜੋਗੀ ਹੀ ਰਹਿ ਗਈ। ਜੇਕਰ ਤੂੰ ਉਸ ਦਾ ਵਿਆਹ ਕਿਸੇ ਮੁੰਡੇ ਨਾਲ ਕਰਦਾ, ਕਿਸੇ ਜੀਵਨ ਸਾਥੀ ਨਾਲ ਕਰਦਾ, ਅੱਜ ਉਸ ਦਾ ਸਾਥ ਦੇਣ ਵਾਲਾ ਜੀਵਨ ਸਾਥੀ ਹੁੰਦਾ, ਪਰ ਤੂੰ ਤਾਂ ਘਰ-ਬਾਰ ਨਾਲ ਆਪਣੀ ਸੋਹਣੀ ਸੁਨੱਖੀ ਧੀ ਤੋਰ ਦਿੱਤੀ। ਤੂੰ ਬਲਦੇਵ, ਤੂੰ ਕੁਝ ਨਹੀਂ ਦੇਖਿਆ, ਉਹ ਤਾਂ ਤੇਰਾ ਭਰਾ ਲੱਗਦਾ ਸੀ, ਜਵਾਈ ਨਹੀਂ। ਪਰ ਹੁਣ ਹੋ ਕੀ ਸਕਦਾ ਸੀ, ਬਸ ਸਾਰੀ ਉਮਰ ਦਾ ਰੋਣਾ ਪੱਲੇ ਪੈ ਚੁੱਕਾ ਸੀ। ਬਲਦੇਵ ਦੇ ਦੋਨੇ ਬੱਚੇ, ਵੱਡੇ ਬੱਚੇ, ਮੁੰਡਾ ਮਨਵੀਰ ਪੱਚੀ ਸਾਲਾਂ ਦਾ, ਕੁੜੀ ਜੱਪ ਤੇਈ ਸਾਲ ਦੀ ਹੋ ਚੁੱਕੀ ਸੀ। ਬੱਚੇ ਦੋਵੇਂ ਜਵਾਨ ਸੀ। ਬਲਦੇਵ ਦੀ ਮੌਤ ਹੁਣ ਮੇਰੇ ਤੇ ਪਹਾੜ ਬਣ ਕੇ ਟੁੱਟੀ। ਹੁਣ ਮੈਂ ਬਹੁਤ ਦੁਖੀ ਸੀ, ਪਰ ਕਰ ਵੀ ਕੀ ਸਕਦੀ ਸੀ ਇਸ ਦੁੱਖ ਦਾ ਸਾਹਮਣਾ ਕਰਨ ਦੇ ਸਿਵਾਏ। ਜਿਹੜੀ ਮੇਰੀ ਦਰਾਣੀ ਬਹੁਤ ਵਧੀਆ ਦੋਸਤ ਸੀ, ਜਦੋਂ ਬਲਦੇਵ ਦੀ ਮੌਤ ਹੋ ਗਈ ਤਾਂ ਮੇਰਾ ਸੱਸ ਸਹੁਰਾ ਕਹਿਣ ਲੱਗਾ ਕਿ ਕੁਲਵਿੰਦਰ ਦੀ ਕੋਈ ਉਮਰ ਨਹੀਂ, ਇਸ ਨੂੰ ਮੇਰੇ ਦਿਓਰ ਬਲਵੀਰ ਦੇ ਘਰ ਬਿਠਾ ਦਿੰਨੇ ਹਾਂ। ਜਦੋਂ ਇਹ ਗੱਲ ਮੇਰੀ ਦਰਾਣੀ ਨੂੰ ਪਤਾ ਲੱਗੀ, ਉਹ ਮੈਨੂੰ ਬਹੁਤ ਨਫ਼ਰਤ ਕਰਨ ਲੱਗੀ। ਉਸ ਨੇ ਮੈਨੂੰ ਉਸ ਨੇ ਮੇਰੇ ਬੱਚਿਆਂ ਨੂੰ, ਯਾਨੀ ਕਿ ਬਲਦੇਵ ਦੀ ਪਹਿਲੀ ਪਤਨੀ ਦੇ ਬੱਚਿਆਂ ਨੂੰ ਆਪਣੇ ਵੱਲ ਕਰ ਲਿਆ, ਮੇਰੇ ਖਿਲਾਫ ਕਰ ਦਿੱਤਾ। ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕੁੜੀ ਦਾ ਤਾਂ ਵਿਆਹ ਵਧੀਆ ਘਰ ਵਿੱਚ, ਆਪਣੀ ਹੈਸੀਅਤ ਨਾਲੋਂ ਚੰਗੇ ਘਰ ਵਿੱਚ ਵੱਧ ਚੜ੍ਹ ਕੇ ਕਰ ਦਿੱਤਾ। ਪਰ ਮੁੰਡਾ ਮਨਵੀਰ ਮੇਰੇ ਕਹਿਣ ਤੋਂ ਬਾਹਰ ਸੀ। ਉਹ ਗਲਤ ਸੰਗਤ ਵਿੱਚ ਬੈਠ ਗਿਆ, ਨਸ਼ੇ ਕਰਨ ਲੱਗ ਗਿਆ। ਇਸ ਗੱਲ ਦਾ ਦੋਸ਼ੀ ਬਲਦੇਵ ਦੇ ਮਾਂ-ਪਿਓ ਤੇ ਭਰਾ ਭਰਜਾਈ ਵੱਲੋਂ ਮੈਨੂੰ ਹੀ ਬਣਾਇਆ ਗਿਆ ਕਿ ਮਤਰੇਈ ਮਾਂ ਨੇ ਔਲਾਦ ਨੂੰ ਚੰਗੀ ਤਰ੍ਹਾਂ ਨਹੀਂ ਸਾਂਭਿਆ ਤੇ ਉਹ ਅੱਜ ਨਸ਼ਿਆਂ ਵਿੱਚ ਪੈ ਗਿਆ। ਬਲਦੇਵ ਦੇ ਮਾਂ-ਪਿਓ ਦੀ ਮੌਤ ਬਲਦੇਵ ਦੇ ਮਾਂ-ਪਿਓ ਦੀ ਮੌਤ ਬਲਦੇਵ ਦੀ ਮੌਤ ਤੋਂ ਡੇਢ ਸਾਲ ਬਾਅਦ ਹੀ ਹੋ ਗਈ। ਹੁਣ ਬੱਚਿਆਂ ਨੂੰ ਸੰਭਾਲਣਾ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ। ਗਿਆਨਜੀਤ ਤਾਂ ਹਾਲੇ ਛੋਟਾ ਸੀ, ਮਨਵੀਰ ਨਸ਼ਿਆਂ ਵਿੱਚ ਪੈ ਚੁੱਕਾ ਸੀ। ਇਸ ਕਰਕੇ ਹੁਣ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਸੀ।
ਮੈਂ ਜ਼ਿੰਦਗੀ ਵਿੱਚ ਕੋਈ ਹੋਰ ਫੈਸਲਾ ਵੀ ਲੈ ਸਕਦੀ ਸੀ, ਪਰ ਜਦੋਂ ਮੈਂ ਗਿਆਨਜੀਤ ਦੇ ਮੂੰਹ ਵੱਲ ਵੇਖਦੀ ਤਾਂ ਮੈਂ ਸੋਚਦੀ, ਮੈਂ ਇੰਨੀ ਵੀ ਖੁਦਗਰਜ਼ ਇਨਸਾਨ ਨਹੀਂ ਬਣਾਂਗੀ, ਮੈਂ ਆਪਣੇ ਪੁੱਤਰ ਦੀ ਜ਼ਿੰਦਗੀ ਬਰਬਾਦ ਨਹੀਂ ਕਰਾਂਗੀ। ਪਹਿਲਾਂ ਹੀ ਮੈਂ ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਭੋਗ ਰਹੀ ਹਾਂ। ਬਸ ਮੈਂ ਹਰ ਰੋਜ਼ ਬਹੁਤ ਰੋਂਦੀ, ਬਹੁਤ ਦੁਖੀ ਹੁੰਦੀ ਤੇ ਆਪਣੇ ਕਰਮਾਂ ਨੂੰ ਕੋਸਦੀ। ਮੈਨੂੰ ਰੱਬ ਨੇ ਰੰਗ ਰੂਪ ਬਹੁਤ ਜ਼ਿਆਦਾ ਦਿੱਤਾ ਸੀ, ਪਰ ਮੇਰੇ ਲੇਖ ਚੰਗੇ ਨਹੀਂ ਲਿਖੇ ਸੀ। ਮੇਰੀ ਭੂਆ ਕਹਿੰਦੀ ਸੀ ਹੁੰਦੀ ਸੀ ਮੈਨੂੰ ਦੇਖ ਕੇ ਕਿ ਤੂੰ ਰੂਪ ਦੀ ਗਲੀ ਤਾਂ ਲੰਘ ਗਈ, ਪਰ ਕਿਸਮਤ ਦੀ ਗਲੀ ਨਹੀਂ ਲੰਘੀ। ਹੁਣ ਮੈਂ ਪਹਿਲਾਂ ਨਾਲੋਂ ਵੀ ਜ਼ਿਆਦਾ ਦੁਖੀ ਸੀ, ਕਿਉਂਕਿ ਇੱਕ ਪਾਸੇ ਤਾਂ ਮੇਰੇ ਸਿਰ 'ਤੇ ਘਰ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸੀ। ਗਿਆਨਜੀਤ ਬਹੁਤ ਛੋਟਾ ਸੀ, ਉਸ ਨੂੰ ਦੁਨੀਆਂਦਾਰੀ ਦੀ ਕੋਈ ਸਮਝ ਨਹੀਂ ਸੀ। ਉਹ ਹਾਲੇ ਸਕੂਲ ਵਿੱਚ ਤੀਸਰੀ ਚੌਥੀ ਕਲਾਸ ਵਿੱਚ ਹੀ ਪੜ੍ਹਦਾ ਸੀ। ਦੂਸਰੇ ਪਾਸੇ ਮਨਵੀਰ, ਜੋ ਰਿਸ਼ਤੇ ਵਿੱਚ ਕਹਿਣ ਨੂੰ ਤਾਂ ਮੇਰਾ ਪੁੱਤਰ ਸੀ, ਪਰ ਉਮਰ ਵਿੱਚ ਮੇਰੇ ਨਾਲੋਂ ਸਿਰਫ ਤਿੰਨ ਸਾਲ ਹੀ ਛੋਟਾ ਸੀ। ਨਸ਼ੇ ਦੀ ਉਸ ਨੂੰ ਬਹੁਤ ਜ਼ਿਆਦਾ ਬੁਰੀ ਲਤ ਲੱਗ ਚੁੱਕੀ ਸੀ। ਨਸ਼ਾ ਛੁਡਾਉਣ ਲਈ ਮੈਂ ਉਸ ਨੂੰ ਨਸ਼ਾ ਛੁਡਾਊ ਕੇਂਦਰ ਵੀ ਭੇਜਿਆ, ਬਹੁਤ ਪੈਸਾ ਬਰਬਾਦ ਕੀਤਾ, ਪਰ ਜਦੋਂ ਉਹ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆਉਂਦਾ, ਫਿਰ ਆਪਣੇ ਦੋਸਤਾਂ ਵਿੱਚ ਬੈਠਦਾ, ਉਸੇ ਸੰਗਤ ਵਿੱਚ ਬੈਠਦਾ, ਫਿਰ ਨਸ਼ੇ ਕਰਨ ਲੱਗ ਜਾਂਦਾ। ਪਰ ਉਹ ਹੁਣ ਚਿੱਟੇ ਵਰਗੇ ਨਸ਼ੇ ਦਾ ਆਦੀ ਹੋ ਚੁੱਕਾ ਸੀ। ਅਜਿਹੇ ਨਸ਼ਿਆਂ ਵਿੱਚ ਧੁੱਤ ਮਨਵੀਰ ਨੂੰ ਖੁਦ ਦੀ ਕੋਈ ਸੁੱਧ ਬੁੱਧ ਨਹੀਂ ਸੀ। ਹੁਣ ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਹੁਣ ਮੈਂ ਕੀ ਕਰਾਂ। ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਇੱਕ ਦਿਨ ਮੈਂ ਘਰ ਵਿੱਚ ਕੰਮ ਕਰ ਰਹੀ ਸੀ ਤਾਂ ਨਸ਼ੇ ਦਾ ਰੱਜਿਆ ਹੋਇਆ ਮਨਵੀਰ ਬਾਹਰੋਂ ਆਇਆ ਤੇ ਉਹ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ। ਮੈਂ ਜਿਵੇਂ ਤਿਵੇਂ ਕਰਕੇ ਖੁਦ ਨੂੰ ਉਸ ਤੋਂ ਬਚਾਇਆ। ਮੈਂ ਧੱਕਾ ਮਾਰ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ, ਕਿਉਂਕਿ ਹੁਣ ਉਹ ਪੁੱਤਰ ਨਹੀਂ ਰਾਖਸ਼ ਬਣ ਚੁੱਕਾ ਸੀ। ਹੁਣ ਲੋਕ ਵੀ ਮੇਰੇ 'ਤੇ ਤੋਹਮਤਾਂ ਲਾਉਣ ਲੱਗ ਗਏ ਸੀ। ਕੋਈ ਮੈਨੂੰ ਗਲਤ ਕਹਿੰਦਾ, ਕੋਈ ਉਸ ਨੂੰ ਗਲਤ ਕਹਿੰਦਾ, ਪਰ ਮੈਂ ਕਿਸੇ ਨੂੰ ਹੁਣ ਕੋਈ ਸਫਾਈ ਵੀ ਨਹੀਂ ਦੇ ਸਕਦੀ ਸੀ। ਮਨਵੀਰ ਨੂੰ ਘਰੋਂ ਗਏ ਨੂੰ ਹਾਲੇ ਹਫ਼ਤਾ ਵੀ ਨਹੀਂ ਹੋਇਆ ਸੀ, ਜ਼ਿਆਦਾ ਨਸ਼ੇ ਕਰਕੇ ਉਸ ਦੀ ਮੌਤ ਹੋ ਗਈ। ਆਖਰ ਹੁਣ ਕੀਤਾ ਵੀ ਕੀ ਜਾ ਸਕਦਾ ਸੀ? ਉਸ ਦੀ ਲਾਸ਼ ਘਰ ਦੇ ਵਿਹੜੇ ਵਿੱਚ ਪਈ ਸੀ। ਲੋਕ ਸ਼ਰੇਆਮ ਮੇਰੇ ਮੂੰਹ 'ਤੇ ਮੈਨੂੰ ਬਹੁਤ ਕੁਝ ਸੁਣਾ ਰਹੇ ਸੀ। ਕੋਈ ਮੈਨੂੰ ਕਹਿ ਰਿਹਾ ਸੀ, ਜੇਕਰ ਇਸ ਦੀ ਮਾਂ ਸਾਂਭ ਸੰਭਾਲ ਮਾਂ ਹੁੰਦੀ, ਇਸ ਦੀ ਸਾਂਭ ਸੰਭਾਲ ਕਰਦੀ ਜਾਂ ਇਹ ਹੀ ਇਸ ਦੀ ਸਾਂਭ ਸੰਭਾਲ ਕਰਦੀ, ਆਪਣਾ ਪੁੱਤਰ ਬਣਾ ਕੇ ਇਸ ਨੂੰ ਪਾਲਿਆ ਹੁੰਦਾ ਤਾਂ ਅੱਜ ਇਹ ਜਵਾਨੀ, ਚੜ੍ਹਦੀ ਜਵਾਨੀ ਨਸ਼ੇ ਵਿੱਚ ਬਰਬਾਦ ਨਾ ਹੁੰਦਾ। ਕੋਈ ਮੈਨੂੰ ਕੁਝ ਕਹਿੰਦਾ, ਕੋਈ ਮੇਰੇ ਚਰਿੱਤਰ 'ਤੇ ਸਵਾਲ ਚੁੱਕਦਾ। ਮੈਨੂੰ ਕਹਿ ਰਹੇ ਸੀ ਕਿ ਇਹ ਪੁੱਤਰ ਨਹੀਂ, ਇਸ ਦਾ ਆਸ਼ਿਕ ਸੀ।
ਇਸ ਤਰ੍ਹਾਂ ਕੋਈ ਕੁਝ ਕਹਿ ਰਿਹਾ ਸੀ, ਇਸ ਲਈ ਮੈਂ ਬਹੁਤ ਰੋ ਰਹੀ ਸੀ। ਪਰ ਸੱਚ ਹੀ ਕਿਸੇ ਨੇ ਕਿਹਾ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਜਹਾਨ ਨੂੰ ਦੋ ਪਾਸੇ ਹੁੰਦੇ ਨੇ। ਮੈਂ ਲੋਕਾਂ ਵਿੱਚ ਬੈਠੀ ਉੱਚੀ ਉੱਚੀ ਰੋ ਰਹੀ ਸੀ। ਮੈਂ ਰੋ ਰੋ ਹੀ ਰਹੀ ਸੀ ਆਪਣੇ ਕਰਮਾਂ ਨੂੰ। ਮੈਂ ਰੋ ਰਹੀ ਸੀ ਆਪਣੇ ਮਾਂ ਪਿਓ ਦੇ ਉਸ ਫੈਸਲੇ ਨੂੰ ਜਦੋਂ ਉਹਨਾਂ ਮੇਰਾ ਬਲਦੇਵ ਨਾਲ ਵਿਆਹ ਕਰ ਦਿੱਤਾ। ਮੈਂ ਰੋ ਰਹੀ ਸੀ ਬਲਦੇਵ ਦੀ ਮੌਤ ਨੂੰ। ਮੈਂ ਰੋ ਰਹੀ ਸੀ ਮਨਵੀਰ ਨੂੰ ਵੀ। ਬੇਸ਼ੱਕ ਉਹ ਨਸ਼ੇ ਦਾ ਆਦੀ ਹੋ ਚੁੱਕਾ ਸੀ। ਉਸ ਨੇ ਨਸ਼ੇ ਦੀ ਹਾਲਤ ਵਿੱਚ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਮੈਂ ਉਹਨਾਂ ਪਲਾਂ ਨੂੰ ਯਾਦ ਕਰਕੇ ਰੋਂਦੀ ਸੀ ਜਦੋਂ ਮੈਂ ਵਿਆਹ ਕਰਕੇ ਇਸ ਘਰ ਵਿੱਚ ਆਈ ਸੀ। ਇਹ ਦੋਵੇਂ ਭੈਣ ਭਰਾ ਬਹੁਤ ਜਲਦ ਮੇਰੇ ਨਾਲ ਘੁਲ ਮਿਲ ਗਏ ਸੀ, ਮੇਰੇ ਨਾਲ ਖੇਡਦੇ ਸੀ, ਪਿਆਰ ਕਰਦੇ ਸੀ। ਇਸ ਤਰ੍ਹਾਂ ਇਹ ਦਿਨ ਵੀ ਮੇਰੀ ਜ਼ਿੰਦਗੀ ਦੇ ਬਹੁਤ ਬੁਰੇ ਸੀ। ਮੈਂ ਛੋਟੀ ਉਮਰ ਵਿੱਚ ਹੀ ਸਭ ਕੁਝ ਆਪਣੇ ਸਰੀਰ 'ਤੇ ਹੰਢਾ ਲਿਆ ਸੀ। ਹੁਣ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਉਸ ਛੋਟੇ ਜਿਹੇ ਬੱਚੇ ਦੇ ਸਹਾਰੇ ਜੀ ਰਹੀ ਸੀ, ਇਸ ਆਸ ਨਾਲ ਕਿ ਸ਼ਾਇਦ ਆਉਣ ਵਾਲਾ ਵਕਤ ਚੰਗਾ ਹੋਵੇਗਾ। ਪਰ ਇਹ ਸਿਰਫ ਮੇਰੀ ਉਮੀਦ ਹੈ, ਕਿਉਂਕਿ ਅੱਗੇ ਆਉਣ ਵਾਲਾ ਵਕਤ ਕਿਸੇ ਨੇ ਨਹੀਂ ਦੇਖਿਆ। ਮੇਰਾ ਪੁੱਤਰ, ਜਿਸ ਲਈ ਮੈਂ ਕੋ ਇੰਨਾ ਕੁਝ ਸਹਿਣ ਕਰ ਰਹੀ ਹਾਂ, ਜਿਸ ਲਈ ਮੈਂ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚਿਆ ਇਹ ਕਿਹੋ ਜਿਹਾ ਨਿਕਲੇਗਾ। ਹੁਣ ਮੇਰਾ ਪੁੱਤਰ ਜਵਾਨ ਹੋ ਚੁੱਕਾ, ਮੇਰੀ ਉਮਰ ਚਾਲੀ ਪੰਤਾਲੀ ਸਾਲ ਹੋ ਚੁੱਕੀ। ਮੈਂ ਅੱਜ ਵੀ ਸੋਚ ਰਹੀ ਹਾਂ, ਸ਼ਾਇਦ ਦਾਜ ਵਰਗੀ ਇਹ ਬਿਮਾਰੀ ਨਾ ਹੁੰਦੀ, ਸ਼ਾਇਦ ਮੇਰੇ ਮਾਂ ਪਿਓ ਨੇ ਇਹ ਫੈਸਲਾ ਨਾ ਲਿਆ ਹੁੰਦਾ ਤਾਂ ਮੈਂ ਇਸ ਤਰ੍ਹਾਂ ਸਾਰੀ ਜ਼ਿੰਦਗੀ ਨਰਕ ਨਾ ਭੋਗਦੀ। ਪਰ ਹੁਣ ਮੈਨੂੰ ਅੱਜ ਇੱਕ ਹੋਰ ਗੱਲ ਪਤਾ ਲੱਗੀ ਹੈ ਕਿ ਮੇਰੇ ਪੁੱਤਰ ਗਿਆਨਜੀਤ ਦਾ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਇੱਕ ਨਵਾਂ ਸੁਪਨਾ ਵਿਦੇਸ਼ ਦਾ ਹੈ। ਪੁੱਤਰ ਜਿਸ ਸਹਾਰੇ ਮੈਂ ਸਾਰੀ ਜ਼ਿੰਦਗੀ ਕੱਢ ਦਿੱਤੀ, ਉਹ ਕਹਿੰਦਾ ਹੈ ਮੈਂ ਇੱਥੇ ਨਹੀਂ ਰਹਿਣਾ, ਵਿਦੇਸ਼ ਚਲੇ ਜਾਣਾ। ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਆਪਣੇ ਪੁੱਤਰ ਨੂੰ ਆਪਣੇ ਤੌਰ ਤਰੀਕੇ ਨਾਲ ਆਪਣੇ ਸੁਪਨੇ ਸੁਪਨੇ ਪੂਰੇ ਕਰਨ ਦੇਵਾਂ ਜਾਂ ਆਪਣੀ ਜ਼ਿੰਦਗੀ ਜਿਉਣ ਦੇਵਾਂ ਜਾਂ ਉਸ ਤੋਂ ਆਪਣੀ ਜ਼ਿੰਦਗੀ ਲਈ ਸਹਾਰਾ ਮੰਗਾਂ। ਸੋ ਦੋਸਤੋ, ਤੁਹਾਨੂੰ ਕੁਲਵਿੰਦਰ ਦੀ ਇਹ ਕਹਾਣੀ ਕਿਵੇਂ ਦੀ ਲੱਗੀ? ਆਪਣੀ ਰਾਏ ਜ਼ਰੂਰ ਭੇਜਣਾ, ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।